ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਅੱਜ ਮਾਈ ਭਾਗੋ ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਵੱਲੋਂ ਸ਼ਹਿਰ ਧਾਰੀਵਾਲ ਪਹੁੰਚੇ ਹਾਂ, ਜਿੱਥੇ ਕਿ ਕੁਝ ਦਿਨ ਪਹਿਲਾਂ ਇਸ ਲੋੜਵੰਦ ਪਰਿਵਾਰ ਦੀ ਜਿਹੜੀ ਉਹ ਵੀਡੀਓ ਬਣਾਈ ਗਈ ਸੀ। ਇਹ ਜੋ ਤੁਸੀਂ ਮਾਤਾ ਦੇਖ ਰਹੇ ਹੋ, ਇਸ ਮਾਤਾ ਦਾ ਨਾਮ ਰਣਜੀਤ ਕੌਰ ਹੈ ਤੇ ਆ ਇਹਨਾਂ ਦਾ ਬੇਟਾ ਆ ਵਿਜੇ ਕੁਮਾਰ। ਇਸ ਵੀਰ ਨੂੰ ਜਿਹੜਾ ਵਾ ਅਟੈਕ ਹੋਇਆ ਵਾ ਤੇ ਜਿਸ ਕਰਕੇ ਇਸ ਵੀਰ ਦੀ ਬਾਂਹ ਜਿਹੜੀ ਆ ਉਹ ਕੰਮ ਨਹੀਂ ਕਰਦੀ। ਪਹਿਲਾਂ ਵੀਰ ਠੇਕੇਦਾਰੀ ਦਾ ਕੰਮ ਕਰਦਾ ਸੀ ਤੇ ਇਹ ਵੀਰ ਦੀ ਮਾਤਾ ਜਿਹੜੀ ਆ ਕਿਸੇ ਦੇ ਘਰ ਵਿੱਚ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਆ। ਵੀਰ ਜਦੋਂ ਮਿਹਨਤ ਕਰਦਾ ਸੀ, ਉਦੋਂ ਦਾ ਇਹ ਵੀਰ ਦਾ ਮਕਾਨ ਬਣਿਆ ਵਾ। ਮਕਾਨ ਤਾਂ ਠੀਕ ਆ, ਲੇਕਿਨ ਹੁਣ ਘਰ ਦੇ ਵਿੱਚ ਜਿਹੜਾ ਕਮਾਈ ਦਾ ਕੋਈ ਸਾਧਨ ਨਹੀਂ ਹੈਗਾ, ਵੀਰ ਕੋਲ ਕੋਈ ਕੰਮ ਨਹੀਂ ਹੁੰਦਾ। ਇਸ ਕਰਕੇ ਇਹਨਾਂ ਨੇ ਸੰਗਤਾਂ ਨੂੰ ਬੇਨਤੀ ਕੀਤੀ ਸੀ ਕਿ ਇਹਨਾਂ ਨੂੰ ਰਾਸ਼ਨ ਦਿੱਤਾ ਜਾਵੇ ਤੇ ਅੱਜ Mai Bhago ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਵੱਲੋਂ ਇਸ ਲੋੜਵੰਦ ਪਰਿਵਾਰ ਨੂੰ ਇਹਨਾਂ ਦੇ ਘਰ ਜਿਹੜਾ ਰਾਸ਼ਨ ਪਹੁੰਚਾਇਆ ਗਿਆ। ਅਸੀਂ Mai Bhago ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਦਸਵੰਧ ਕੱਢ ਕੇ ਇਸ ਲੋੜਵੰਦ ਪਰਿਵਾਰ ਦੀ ਸੇਵਾ ਕੀਤੀ ਹੈ ਜੀ। ਬਾਕੀ ਅਸੀਂ ਮਾਤਾ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ।
ਮਾਤਾ ਜੀ, ਕੀ ਨਾਮ ਆ ਤੁਹਾਡਾ?
ਰਣਜੀਤ ਕੌਰ ਜੀ।
ਇੱਕੋ ਬੇਟਾ ਤੁਹਾਡਾ?
ਇੱਕੋ ਬੇਟਾ ਜੀ।
ਕੀ ਕੰਮ ਕਰਦਾ ਸੀ ਵੀਰ ਪਹਿਲਾਂ?
ਰਾਜ ਮਿਸਤਰੀ ਦਾ ਕੰਮ ਕਰਦਾ ਸੀ ਤੇ ਹੁਣ ਤਾਂ ਅਟੈਕ ਹੋਇਆ, ਕੋਈ ਕੰਮ ਨਹੀਂ ਕਰਦਾ, ਹੁੰਦਾ ਨਹੀਂ ਜੀ ਕੰਮ।
ਕਿੰਨੇ ਸਮੇਂ ਤੋਂ ਅਟੈਕ ਹੋਇਆ ਵੀਰ ਨੂੰ?
ਸਾਲ ਹੋ ਚੱਲਿਆ ਜੀ।
ਠੀਕ ਹੈ ਜੀ। ਤੇ ਤੁਹਾਡੇ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਇੱਕ ਸਾਲ ਦਾ?
ਗੁਜ਼ਾਰਾ ਇੱਦਾਂ ਹੀ ਲੋਕਾਂ ਦਾ ਕੰਮ ਧੰਦਾ ਕਰਦਿਆਂ ਟਾਈਮ ਪਾਸ ਕਰਦੀ ਜੇ, ਨਹੀਂ ਹੁੰਦਾ ਹੁਣ ਤੇ ਫਿਰ ਕਰਨਾ।
ਠੀਕ ਹੈ ਜੀ। ਤੇ ਅੱਜ ਤੁਹਾਨੂੰ Mai Bhago ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਵੱਲੋਂ ਰਾਸ਼ਨ ਦੀ ਸੇਵਾ ਦਿੱਤੀ ਗਈ, ਤੁਸੀਂ ਸੰਗਤਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਧੰਨਵਾਦ ਮਹਾਰਾਜ, ਜਿਨ੍ਹਾਂ ਨੇ ਸਾਡੀ ਬਾਂਹ ਫੜੀ, ਮਹਾਰਾਜ ਉਹਨਾਂ ਬਹੁਤਾ ਦੇਵੇ, ਮਾਲਕਾਂ ਨੂੰ ਦੇਈ ਉਹਨਾਂ ਨਾਲ।
ਠੀਕ ਹੈ ਜੀ। ਮਾਤਾ ਜੀ ਨੇ ਸਮੂਹ ਸੰਗਤਾਂ ਦਾ ਧੰਨਵਾਦ ਕੀਤਾ ਹੈ ਕਿ ਜਿਨ੍ਹਾਂ ਨੇ ਆਪਣਾ ਦਸਵੰਧ ਕੱਢ ਕੇ ਇਸ ਲੋੜਵੰਦ ਪਰਿਵਾਰ ਦੀ ਸੇਵਾ ਕੀਤੀ ਹੈ ਜੀ। ਅਸੀਂ ਵੀ Mai Bhago ਸੇਵਾ ਟਰਸਟ ਯੂਕੇ ਦੀਆਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਲੋੜਵੰਦ ਪਰਿਵਾਰ ਦੀ ਮਦਦ ਕੀਤੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।